ਦੇ ਸਤਿਕਾਰਯੋਗ ਸਭ ਤੋਂ ਸਰੀਨ ਸਾਹਿਬ ਤੇ ਸਾਡੇ ਵੱਖ-ਵੱਖ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸਾਡੇ ਲੀਡਰਸ਼ਿਪ।
ਜੀ।
ਦੇਖੋ, ਅੱਜ ਸਭ ਤੋਂ ਪਹਿਲੀ ਵੱਡੀ ਗੱਲ ਇਹ ਆ,
ਇੱਧਰ ਨੂੰ ਕਰ ਲੱਤ, ਮੈਨੂੰ ਇੱਥੇ ਸਿਰਫ ਲੱਤ ਰੱਖਣ ਦੇ ਬਸ, ਇਕੱਲੇ ਪੈਰ ਕੋਈ ਰੱਖਣਾ ਮੈਂ ਹੁਣ ਨਾ ਜੀ, ਬਸ ਇੱਥੇ ਹੀ ਰਹਿਣਾ ਮੇਰਾ।
ਤੁਸੀਂ ਸਾਰੇ ਹੀ ਸਤਿਕਾਰਯੋਗ ਮੀਡੀਆ ਵਾਲੇ ਵੀ ਆਪਣੀ ਧਰਤੀ ਗੁਰੂਆਂ, ਪੀਰਾਂ, ਪੈਗੰਬਰਾਂ, ਸ਼ਹੀਦਾਂ ਦੀ ਧਰਤੀ ਤੇ ਖਾਸ ਤੌਰ ਜਿਹੜੇ ਸ਼ਹੀਦ ਪੰਜਾਬ ਦੀ ਧਰਤੀ ਤੇ ਲੁਧਿਆਣੇ ਦੀ ਧਰਤੀ ਨਾਲ ਜੁੜੇ ਹੋਏ, ਜਿਨ੍ਹਾਂ ਦਾ ਪਿੰਡ ਸਰਾਭਾ ਹੋਵੇ, ਜਿਨ੍ਹਾਂ ਦੇ ਨਾਂ ਤੇ ਸਾਡੇ ਮਾਰਕੀਟਾਂ ਹੋਣ, ਸਾਡੇ ਸ਼ਹਿਰ ਹੋਣ, ਉਹਨਾਂ ਬਾਰੇ ਮੈਂ ਹੈਰਾਨ ਹੋ ਗਿਆ ਅੱਜ ਵੀ ਇਹ ਇਨਕਲਾਬੀ ਪਾਰਟੀ ਗੱਲ ਕਰਦੇ, ਭਗਤ ਸਿੰਘ ਜੀ ਦੀ ਪੱਗ ਬੰਨਣ ਦੀ ਗੱਲ ਕਰਦੇ ਆ ਤੇ ਨਾਰਾ ਇਨਕਲਾਬ ਦਾ ਲਾਉਂਦੇ ਆ।
ਜੀ।
ਆ ਸੁਣਨ ਵਾਲੇ ਸ਼ਬਦ ਨੇ ਜੋ ਸੀਐਮ ਸਾਹਿਬ ਦੀ ਮੌਜੂਦਗੀ 'ਚ, ਉਹਨਾਂ ਦੀ ਮੰਤਰੀਆਂ ਦੀ ਮੌਜੂਦਗੀ 'ਚ ਨਹੀਂ ਉੱਠ ਕੇ ਕਹਿਣਾ ਚਾਹੀਦਾ ਸੀ। ਜੇ ਭਗਤ ਸਿੰਘ ਜਾਂ ਇਨਕਲਾਬ ਜਾਂ ਉਹਦੀ ਗੱਲ ਕਰਦੇ ਆ, ਜਦੀ ਐਸੇ ਕੈਂਡੀਡੇਟ ਨੂੰ, ਐਸੇ ਮੈਂਬਰ ਪਾਰਲੀਮੈਂਟ ਨੇ ਜਿਹੜੇ ਜਿਨ੍ਹਾਂ ਨੂੰ ਆਪਣੇ ਸ਼ਹੀਦਾਂ ਦੇ ਨਾਂ ਬਾਰੇ ਤੇ ਜ਼ਿਲ੍ਹਾ ਦੇ ਨਾਲ ਸੰਬੰਧਿਤ ਉਹਨਾਂ ਬਾਰੇ ਨਾ ਪਤਾ ਹੋਵੇ ਤੇ ਉਹਨਾਂ ਨੇ ਬਹੁਤ ਭਾਰੀ, ਮੈਂ ਸਮਝਦਾ ਸ਼ਹੀਦਾਂ ਦੇ ਲਈ ਕੋਈ ਕੁਝ ਕਹੀ ਜਾਵੇ, ਉਹਨਾਂ ਦੀ ਸ਼ਹਾਦਤ ਤੇ ਨਹੀਂ ਕੋਈ ਅਸਰ ਪੈਂਦਾ, ਉਹਨਾਂ ਦੇ ਨਾਂ ਤੇ ਨਹੀਂ ਕੋਈ ਅਸਰ ਪੈਂਦਾ।
ਹੂੰ।
ਪਰ ਸਾਡੇ ਸਮਾਜ 'ਚ ਵੀ ਅਸੀਂ ਆਪਣਾ ਕਹਿੰਦੇ ਹਾਂ ਅਸੀਂ ਆਹ ਪੜ੍ਹਾ ਰਹੇ ਹਾਂ, ਆਹ ਕਾਲਜਾਂ, ਯੂਨੀਵਰਸਿਟੀ, ਸਕੂਲਾਂ 'ਚ ਸਿੱਖਿਆ ਦੇ ਰਹੇ ਹਾਂ। ਇਹ ਤੁਹਾਡੇ ਮੈਂਬਰ ਪਾਰਲੀਮੈਂਟ ਨੂੰ ਤੇ ਤੁਹਾਡੇ ਐਮਐਲਏ ਦੇ ਕੈਂਡੀਡੇਟ ਨੂੰ ਇਹ ਨਹੀਂ ਪਤਾ ਕਿ ਆਪਾਂ ਕੀ ਗੱਲਾਂ ਕਰਦੇ ਹਾਂ ਪੰਜਾਬ ਦੀਆਂ। ਆਹ ਜ਼ਰੂਰ ਆਹ ਗੱਲ ਸੁਣਨ ਵਾਲੀ ਆ।
ਜੀ ਜੀ।
ਦੇਖੋ ਕੀ ਕਹਿ ਰਹੇ, ਮੈਨੂੰ ਤਾਂ ਕਹਿਣ ਨੂੰ ਆਪਣੇ
ਜੀ।
ਬੁਰਾ ਲੱਗਦਾ। ਅੱਜ ਉਹ ਕਹਿਣ ਲੱਗੇ, ਪਹਿਲਾਂ ਤਾਂ ਜਿਹੜੇ ਸਰਾਭਾ ਹੈਗੇ ਆ, ਫਿਰ ਪਿੱਛੋਂ ਕੋਈ ਬਾਤ ਵੀ ਹੈ ਨਹੀਂ, ਜਿਹੜੇ ਸੀਗੇ ਫਿਰ ਐਂ ਕਹਿਣ ਲੱਗੇ। ਫਿਰ ਕਹਿੰਦੇ ਜੀ ਇੱਥੋਂ ਕੋਈ ਇੱਕ ਇਹਨਾਂ ਦੀ ਡਿਮਾਂਡ ਆ ਉਹਨਾਂ ਦੇ ਨਾਂ ਰੱਖਣ ਦੀ, ਮਾਰਕੀਟ ਦਾ ਨਾਂ ਰੱਖਣ ਦੀ, ਸਰਾਭਾ ਸਿੰਘ। ਨਾ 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 ਨਾ, ਉਹ ਤਾਂ ਕਿਹਾ ਹੀ ਨਹੀਂ ਸਰਾਭਾ ਸਿੰਘ। ਉਸ ਤੋਂ ਬਾਅਦ ਮਗਰ ਮੰਤਰੀ ਖੜੇ ਆ, ਕੋਈ ਕਰੈਕਟ ਨਹੀਂ ਕਰ ਸਕਿਆ। ਸੀਐਮ ਸਾਹਿਬ ਪਿੱਛੋਂ ਲੋਕਾਂ ਨੇ ਰੌਲਾ ਪਾਇਆ, ਪਿੱਛੋਂ ਆਵਾਜ਼ਾਂ ਆਈਆਂ ਵੀ ਤੁਸੀਂ ਕੀ ਬੋਲ ਰਹੇ ਹੋ।
ਜਿਹੜੇ ਮਤਲਬ ਸਾਡੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਦੇ ਨਾਂ ਉਰੇ ਹਰ ਚੀਜ਼ ਆ, ਪਿੰਡ ਨਾਲ ਆ, ਆਪਾਂ ਸਰਕਾਰ ਇਹ ਹਰ ਸਰਕਾਰ, ਹਰ ਪਾਰਟੀ ਉਹਨਾਂ ਦੇ ਦਿਹਾੜਿਆਂ ਤੇ ਆਪਾਂ ਜਾਂਦੇ ਆ ਤੇ ਬਹੁਤੇ ਇੱਥੇ ਜਿਹੜੇ ਮੀਡੀਆ ਵਾਲੇ ਵੀ ਹਰ ਕਵਰ ਕਰਨ, ਤੁਸੀਂ ਵੀ ਜਾਂਦੇ ਹੋ।
ਜੀ, ਯਾਰ ਬੰਦ ਸਹੀ ਚੱਲਦਾ ਜੀ, ਜੀ।